ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ Jalalpuria pala ਉਹ ਖਿਡਾਰੀ ਆ, ਮੇਰੇ ਖਿਆਲ ਨਾਲ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ ਹੋਣੀ Jalalpuria ਕੀ ਸ਼ੈ ਆ। ਮੇਰੇ ਵੀਰੋ, ਹਰ ਕੋਈ ਮੇਰੇ ਵੀਰੋ ਬੱਚਾ ਬੱਚਾ ਜੋ ਹੈ, ਹਰ ਖਿਡਾਰੀ, ਹਰ ਦਰਸ਼ਕ ਜੋ Kabaddi ਨਾਲ ਜੁੜਿਆ ਹੋਇਆ, ਨਾ ਵੀ ਜੁੜਿਆ ਹੋ, ਉਹ ਵੀ ਮੇਰੇ ਵੀਰੋ ਜਲਾਲਪੁਰੀਏ ਬਾਰੇ ਤਾਂ ਜਾਣਦਾ ਹੀ ਹੋਣਾ। ਉਹਦੇ ਰਿਕਾਰਡ ਦੱਸਣੇ ਆ ਤੇ ਉਹਦੇ ਇਨਾਮ ਕੀ ਜਿੱਤੇ ਹੋਏ ਆ, ਪਾਲੇ ਬਾਰੇ ਐਪਰੀਸ਼ੀਏਟ ਹੀ ਕਰਨਾ ਇੱਕ ਉਹਦੇ ਲਈ ਵੀਡੀਓ ਆ ਉਸ ਖਿਡਾਰੀ ਦੇ ਲਈ, ਤਾਂ ਕਰਕੇ ਲਾਈਕ ਤੇ ਸ਼ੇਅਰ ਕਰ ਦਿਓ ਸਾਰੇ ਭਰਾਵਾਂ ਤਾਈਂ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਜਾਇਓ। ਪਾਲੇ ਨੇ ਮੇਰੇ ਵੀਰੋ ਇਕੱਲੇ ਇਨਾਮ ਨਹੀਂ ਜਿੱਤੇ, ਜੋ ਰਿਕਾਰਡ ਪਾਲੇ ਦੇ ਬਣਾਏ ਹੋਏ ਆ ਅੱਜ ਤੱਕ ਕੋਈ ਖਿਡਾਰੀ ਤੋੜ ਨਹੀਂ ਪਾਇਆ। ਜਦੋਂ ਵਰਲਡ ਕੱਪ ਕਰਵਾਇਆ ਜਾਂਦਾ ਸੀਗਾ ਟੌਪ ਲੈਵਲ ਦਾ, ਪਾਕਿਸਤਾਨ ਤੇ ਇੰਡੀਆ ਦਾ ਮੈਚ ਹੁੰਦਾ ਸੀ, ਉੱਥੇ ਵੀ ਮੇਰੇ ਵੀਰੋ ਲਗਭਗ ਮੰਗ ਇਹੀ ਹੁੰਦੀ ਸੀ ਵੀ ਜੇ ਇੰਡੀਆ ਦੀ ਟੀਮ 'ਚ Jalalpuria pala ਖੇਡੂਗਾ ਨਾ, ਫਿਰ ਮੂਹਰਲੀ ਟੀਮ ਪਾਕਿਸਤਾਨ ਟੀਮ ਹਰਾਉਣ ਦੇ ਚਾਂਸ ਜ਼ਿਆਦਾ ਹੋਣਗੇ, ਫਿਰ ਹੀ ਆਪਣੀ ਇੰਡੀਆ ਟੀਮ ਜਿੱਤਣੀ ਆ। ਐਸੇ ਰਿਕਾਰਡ ਪਾਲੇ ਦੇ ਆ, ਜਿਹੜੇ ਰਿਕਾਰਡ ਪਾਲੇ ਦੇ ਬਣਾਏ ਆ ਉਹ ਕਿਸੇ ਤੋਂ ਨਹੀਂ ਟੁੱਟਣੇ। ਇਨਾਮਾਂ ਦੀ ਗੱਲ ਕਰੀਏ ਤਾਂ ਮੇਰੇ ਵੀਰੋ 100 ਤੋਂ ਉੱਪਰ ਹੀ ਪਾਲੇ ਜਲਾਲਪੁਰੀਏ ਦਾ ਮੋਟਰਸਾਈਕਲਾਂ ਦਾ ਜੋ ਹੈ ਜਿੱਤੇ ਹੋਏ ਆ, 100 ਤੋਂ ਉੱਪਰ ਹੀ, ਲੱਖਾਂ ਵਾਰੀ ਬੈਸਟ ਬਣਿਆ। ਤੇ ਅੱਜ ਵੀ ਤੁਹਾਨੂੰ ਦੱਸ ਦਿੰਦਾ ਵੀ 2006 ਖਣੀ 7 ਤੋਂ ਨੈਸ਼ਨਲ ਪੱਧਰ ਤੇ ਯਾਨੀ ਕਿ ਓਪਨ ਵੱਡੇ ਮੈਚ ਖੇਡਣ ਲੱਗਿਆ ਸੀਗਾ, ਤੇ ਅੱਜ ਦੇਖ ਲਓ ਤੁਸੀਂ ਕਿੰਨੇ ਸਾਲ ਹੋ ਗਏ, 2-2 ਸਾਲ ਬਾਅਦ ਖਿਡਾਰੀ ਛੱਡ ਜਾਂਦੇ ਆ ਵੀ ਨਹੀਂ ਖੇਡੀ ਜਾਂਦੀ ਗੇਮ, ਪਰ pala ਅੱਜ ਵੀ ਉਦਾਂ ਹੀ ਧੱਕ ਪਾਈ ਆਉਂਦਾ। ਪਿੱਛੇ ਜੇ ਬੈਸਟ ਬਣਿਆ ਸੀ ਟਰੈਕਟਰ ਵੀ, ਹੁਣ ਵੀ ਮੇਰੇ ਵੀਰੋ ਟਰੈਕਟਰਾਂ ਦਾ ਜੇਤੂ ਬਣ ਜਾਂਦਾ ਜਿੱਥੇ Jalalpuria ਖੇਡਦਾ। ਤੇ ਇਹ ਆ ਮੇਰੇ ਵੀਰੋ, ਇਹਨੂੰ ਕਹਿੰਦੇ ਆ ਸੋਹਣ ਸਿੰਘ ਦੇ ਪੁੱਤ ਨੂੰ ਬਈ ਅੱਜ ਵੀ ਚਰਚਾ ਹੁੰਦੀ ਆ। ਤੇ ਇਨਾਮ ਮੇਰੇ ਵੀਰੋ ਕੰਬਾਈਨ ਵੀ ਜਿੱਤੀ ਹੋਈ ਆ, ਟਰੈਕਟਰ 10 ਤੋਂ ਉੱਪਰ ਜਿੱਤੇ ਹੋਏ ਆ, ਬੁਲਟ ਮੋਟਰਸਾਈਕਲ ਵੀ ਲਗਭਗ ਝੜੀਆਂ ਲਾਈਆਂ ਹੋਈਆਂ, ਫੋਰਚੂਨਰ ਸਕਾਰਪੀਓ ਦੇ ਵੱਡੇ ਸਨਮਾਨ ਹੋਏ ਹੋਏ ਆ। ਸਭ ਜੋ ਇਹ ਚੀਜ਼ਾਂ ਪਾਲੇ ਦੀ pala ਕਹਿੰਦਾ, ਉਹਨੇ ਦੱਸਿਆ ਨਹੀਂ, ਉਹ ਤੋਂ ਪੁੱਛਿਆ ਵੀ ਸੀ ਵੀ ਕੀ ਕੁਛ, ਕਿਉਂਕਿ ਸਹੀ ਉਹਨੂੰ ਹੀ ਜਾਣਕਾਰੀ ਆ ਜਲਾਲਪੁਰੀਏ ਨੂੰ, ਪਰ ਉਹਨੇ ਕਿਹਾ ਬਈ ਉਸ ਮਾਲਕ ਦੀ ਇੰਨੀ ਕਿਰਪਾ ਬਈ ਲੋੜ ਹੀ ਨਹੀਂ ਯਾਰ ਕਿਸੇ ਚੀਜ਼ ਦੀ, ਪਰਮਾਤਮਾ ਨੇ ਇੰਨੇ ਜੋਗੇ ਕਰ ਦਿੱਤਾ। ਤਾਂ ਅੱਜ ਜਲਾਲਪੁਰੀਏ ਦੀ ਮੇਰੇ ਵੀਰੋ ਦੁਨੀਆ ਦੀਵਾਨੀ। ਇਹ ਤੁਹਾਨੂੰ ਪਾਲੇ ਬਾਰੇ ਦੱਸਣਾ ਸੀਗਾ। ਬਾਕੀ ਯਾਰ ਸ਼ੀਲੂ ਵੀ ਟੌਪ ਆ, ਪਰ ਪਾਲੇ ਨੇ ਹਨਾ ਕਿੰਨੇ ਟਾਈਮ ਤੋਂ ਖੇਡਣਾ, ਇਹ ਖੇਡਣ ਵਾਲੀ ਬਹੁਤ ਵੱਡੀ ਚੀਜ਼ ਆ ਵੀ ਇੰਨਾ ਟਾਈਮ ਖੇਡਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਜਦੋਂ ਸ਼ੀਲੂ ਵੀ ਇਸ ਮੁਕਾਮ ਤੇ ਪਹੁੰਚੂ, ਇੰਨਾ ਟਾਈਮ ਖੇਡ ਕੇ ਇੰਨਾ ਨਾਮ ਬਣਾਊਗਾ, ਫਿਰ ਮੇਰੇ ਵੀਰੋ ਆਪਾਂ ਕਹਿ ਸਕਦੇ ਆ ਵੀ ਪਾਲੇ ਦੀ ਟੱਕਰ ਦਾ ਹੋ ਗਿਆ ਹਰਿਆਣੇ ਵਾਲਾ ਵੀ। ਬਾਕੀ ਮੇਰੇ ਵੀਰੋ ਸ਼ੀਲੂ ਅੱਜ ਦਾ ਟੌਪ ਆ, pala ਕਦੋਂ ਦਾ ਟੌਪ ਆ ਇਹ ਤੁਸੀਂ ਵੀ ਜਾਣਦੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ Kabaddi ਦੀਆਂ ਵੀਡੀਓ ਨੂੰ, ਤੇ ਆਪਾਂ ਜੋ ਹੈ ਨਵੀਂ ਵੀਡੀਓ ਵਿੱਚ ਨਵੇਂ ਖਿਡਾਰੀ ਬਾਰੇ ਲੈ ਕੇ ਮਿਲਦੇ ਆ ਵੀਡੀਓ। ਧੰਨਵਾਦ।